ਨਵੀਆਂ ਗੱਲਾਂ ਸਾਹਮਣੇ ਆਈਆਂ ਨੇ ਤੇ ਸਾਰਾ ਪੰਜਾਬ ਜਾਣਨਾ ਚਾਹੁੰਦਾ ਹੈ ਕਿ ਆਖਰ ਸੱਚ ਹੈ ਕੀ ਹੈ। ਪਿਛਲੇ ਦਿਨੀਂ ਪੰਜਾਬ ਦੇ ਵਿੱਚੋਂ ਇੱਕ ਯੂਟਿਊਬਰ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਉਹਦੇ ਉੱਪਰ ਇਹ ਦੋਸ਼ ਲਾਇਆ ਕਿ ਯੂਟਿਊਬਰ ਜਸਬੀਰ ਸਿੰਘ, ਜਿਹੜਾ ਕਿ ਰੋਪੜ ਦੇ ਪਿੰਡ ਮੱਲਣ ਦਾ ਰਹਿਣ ਵਾਲਾ, ਦੋਸ਼ ਲਾਇਆ ਕਿ ਉਹ ਪਾਕਿਸਤਾਨ ਦਾ ਜਾਸੂਸ ਹੈ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਔਰ ਉਸ ਤੋਂ ਬਾਅਦ ਪੁਲਿਸ ਵੱਲੋਂ ਜਸਬੀਰ ਸਿੰਘ ਦੇ ਨਾਂ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਖੁਲਾਸੇ ਕੀਤੇ ਗਏ, ਵੱਡੀਆਂ ਗੱਲਾਂ ਕਹੀਆਂ ਗਈਆਂ ਨੇ। ਪਰ ਹੁਣ ਜਸਬੀਰ ਸਿੰਘ ਦਾ ਵਕੀਲ ਸਾਹਮਣੇ ਆਇਆ, ਯੂਟਿਊਬਰ ਦਾ ਵਕੀਲ ਸਾਹਮਣੇ ਆਇਆ ਤੇ ਵਕੀਲ ਦੇ ਨਾਲ ਨਾਲ ਯੂਟਿਊਬਰ ਜਸਬੀਰ ਸਿੰਘ ਦਾ ਪਰਿਵਾਰ ਵੀ ਸਾਹਮਣੇ ਆਇਆ। ਉਹਨਾਂ ਨੇ ਨਵੀਆਂ ਗੱਲਾਂ ਕੀਤੀਆਂ ਨੇ ਔਰ ਪੁਲਿਸ ਨਾਲੋਂ ਬਿਲਕੁਲ ਉਲਟ ਕੀਤੀਆਂ ਨੇ। ਕੀ ਗੱਲਾਂ ਕੀਤੀਆਂ ਨੇ, ਗੌਰ ਨਾਲ ਸੁਣਿਓ। ਦੋਵੇਂ ਪੱਖ ਸੁਣ ਕੇ ਤੁਸੀਂ ਦੱਸਿਓ ਤੁਹਾਨੂੰ ਗਲਤ ਕੀ ਲੱਗਦਾ ਹੈ ਤੇ ਠੀਕ ਕੀ ਲੱਗਦਾ ਹੈ। ਜਦੋਂ ਦਾ ਭਾਰਤ ਤੇ ਪਾਕਿਸਤਾਨ ਦਾ ਤਣਾਅ ਬਣਿਆ, ਉਦੋਂ ਤੋਂ ਭਾਰਤ ਦੇ ਵਿੱਚੋਂ ਕਈ ਸਾਰੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਚੋਂ ਵੀ ਕੀਤਾ ਗਿਆ, ਪੰਜਾਬ ਦੇ ਤਰਨਤਾਰਨ ਚੋਂ ਵੀ ਕੀਤਾ ਗਿਆ, ਪੰਜਾਬ ਦੇ ਮਲੇਰਕੋਟਲਾ ਚੋਂ ਵੀ ਵਿਅਕਤੀ ਗ੍ਰਿਫਤਾਰ ਕੀਤਾ ਗਿਆ, ਬਠਿੰਡਾ ਚੋਂ ਵੀ ਵਿਅਕਤੀ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਰੋਪੜ ਦੇ ਪਿੰਡ ਮੱਲਣ ਚੋਂ ਕੀਤਾ ਗਿਆ। ਸਭ ਦੇ ਉੱਪਰ ਇਹ ਦੋਸ਼ ਲੱਗੇ ਕਿ ਇਹ ਪਾਕਿਸਤਾਨ ਦੇ ਲਈ ਜਾਸੂਸੀ ਕਰਦੇ ਨੇ। ਫਿਰ ਇੱਕ ਕੁੜੀ ਜੋਤੀ ਮਲਹੋਤਰਾ ਜਿਹੜੀ ਆ, ਉਹ ਗ੍ਰਿਫਤਾਰ ਹੋਈ। ਔਰ ਹੁਣ ਜਦੋਂ ਜਸਬੀਰ ਸਿੰਘ ਰੋਪੜ ਪਿੰਡ ਦਾ ਗ੍ਰਿਫਤਾਰ ਕੀਤਾ ਗਿਆ, YouTube ਦੇ ਉੱਪਰ ਉਹਦੇ ਦਸ ਲੱਖ ਤੋਂ ਵੱਧ ਸਬਸਕ੍ਰਾਈਬਰ ਨੇ ਔਰ ਕਾਫੀ ਉਹ ਲੋਕਾਂ ਨੂੰ ਚੀਜ਼ਾਂ ਦਿਖਾਉਂਦਾ ਰਹਿੰਦਾ ਹੈ। ਜਦੋਂ ਹੁਣ ਉਹਨੂੰ ਗ੍ਰਿਫਤਾਰ ਕੀਤਾ ਗਿਆ, ਪੁਲਿਸ ਇਹ ਕਹਿ ਰਹੀ ਆ ਕਿ ਇਹ ਤਿੰਨ ਵਾਰ ਪਾਕਿਸਤਾਨ ਗਿਆ ਸੀ, ਦੋ ਹਜ਼ਾਰ ਵੀਹ, ਦੋ ਹਜ਼ਾਰ ਇੱਕੀ ਤੇ ਦੋ ਹਜ਼ਾਰ ਚੌਵੀ। ਪੁਲਿਸ ਇਹ ਕਹਿ ਰਹੀ ਹੈ ਕਿ ਇਹ ਯੂਟਿਊਬਰ ਜਸਵੀਰ ਸਿੰਘ ਇਹ ਪਾਕਿਸਤਾਨ ਦਾ ਇੱਕ ਜੱਟ ਰੰਧਾਵਾ ਕਰਕੇ ਵਿਅਕਤੀ ਹੈ, ਇੱਕ ਦਾਨਿਸ਼ ਨਾਂ ਦਾ ਵਿਅਕਤੀ ਹੈ, ਉਹਨਾਂ ਦੋਨਾਂ ਦੇ ਸੰਪਰਕ ਸੀ। ਔਰ ਪੁਲਿਸ ਤੇ ਇਨਵੈਸਟੀਗੇਸ਼ਨ ਏਜੰਸੀਆਂ ਇਹ ਕਹਿ ਰਹੀਆਂ ਨੇ ਕਿ ਪਾਕਿਸਤਾਨ ਦੇ ਆਜ਼ਾਦੀ ਦਿਹਾੜਾ ਜਿਹੜਾ ਨੈਸ਼ਨਲ ਡੇ ਆ ਉਹਨਾਂ ਦਾ, ਉਹਦੇ ਉੱਪਰ ਵੀ ਇਸ ਜਸਬੀਰ ਸਿੰਘ ਨੂੰ ਬੁਲਾਇਆ ਗਿਆ ਦਾਨਿਸ਼ ਵੱਲੋਂ ਤੇ ਇਹ ਉੱਥੇ ਗਿਆ। ਔਰ ਪੁਲਿਸ ਤੇ ਜਿਹੜੀਆਂ ਖੋਜ ਛਾਣਬੀਨ ਕਰ ਰਹੀਆਂ ਏਜੰਸੀਆਂ, ਉਹਨਾਂ ਦਾ ਦਾਅਵਾ ਹੈ ਕਿ ਇਹ ਜਸਬੀਰ ਸਿੰਘ, ਉਹ ਜਿਹੜੀ ਕੁੜੀ ਜੋਤੀ ਮਲਹੋਤਰਾ ਜਿਹੜੀ ਪਿਛਲੇ ਦਿਨ ਹੀ ਗ੍ਰਿਫਤਾਰ ਹੋਈ ਆ, ਉਹ ਵੀ ਯੂਟਿਊਬਰ ਹੈ ਜਿਹਦੇ ਉੱਪਰ ਜਸੂਸੀ ਦੇ ਦੋਸ਼ ਲੱਗੇ ਨੇ ਤੇ ਹੁਣ ਉਹ ਜੇਲ੍ਹ 'ਚ ਹੈ, ਉਹਦੇ ਨਾਲ ਇਹਦੇ ਤਾਲਮੇਲ ਸੀ, ਉਹਦੇ ਨਾਲ ਇਹਦੇ ਸਬੰਧ ਸੀ। ਉਹ ਵੀ ਪਾਕਿਸਤਾਨ ਜਾਂਦੀ ਸੀ ਤੇ ਇਹ ਵੀ ਜਾਂਦਾ ਸੀ ਔਰ ਇਹ ਉੱਥੇ ਇਕੱਠੇ ਵਿਚਰਦੇ ਰਹੇ ਨੇ। ਇਹ ਗੱਲ ਜਿਹੜੀ ਪੜਤਾਲੀਆ ਏਜੰਸੀਆਂ ਨੇ ਤੇ ਪੁਲਿਸ ਹੈ ਉਹਦੇ ਵੱਲੋਂ ਆਖੀ ਜਾ ਰਹੀ ਹੈ। ਪਰ ਦੂਜੇ ਪਾਸੇ ਜਸਬੀਰ ਸਿੰਘ ਦਾ ਵਕੀਲ ਸਾਰੇ ਕੁਛ ਨੂੰ ਝੁਠਲਾ ਰਿਹਾ ਤੇ ਉਲਟ ਬੋਲ ਰਿਹਾ। ਜਸਬੀਰ ਸਿੰਘ ਦਾ ਵਕੀਲ ਤੇ ਜਸਬੀਰ ਸਿੰਘ ਦਾ ਵੱਡਾ ਭਰਾ ਕੈਮਰਿਆਂ ਸਾਹਮਣੇ ਆਏ ਨੇ।
ਉਹਨਾਂ ਨੇ ਪੁਲਿਸ ਦੀ ਸਾਰੀ ਕਹਾਣੀ ਪਲਟ ਦਿੱਤੀ ਹੈ। ਉਹ ਕਹਿੰਦੇ ਬਿਲਕੁਲ ਸਾਰੇ ਇਲਜ਼ਾਮ ਝੂਠੇ ਨੇ, ਮਨ ਘੜਤ ਨੇ, ਝੂਠਾ ਫਸਾਇਆ ਜਾ ਰਿਹਾ। ਇੱਥੋਂ ਤੱਕ ਉਹ ਕਹਿ ਰਹੇ ਨੇ ਕਿ ਵੱਡਾ ਮਾਮਲਾ ਦਿਖਾ ਕੇ ਤੇ ਸ਼ਾਬਾਸ਼ ਲੈਣ ਲਈ ਤੇ ਤਰੱਕੀਆਂ ਲੈਣ ਦੇ ਲਈ ਇਹੋ ਜਿਹੇ ਕੰਮ ਕੀਤੇ ਜਾਂਦੇ ਨੇ। ਉਹ ਵਕੀਲ ਜਿਹੜਾ ਯੂਟਿਊਬਰ ਜਸਵੀਰ ਸਿੰਘ ਦਾ, ਉਹ ਕਹਿ ਰਿਹਾ ਕਿ ਅਦਾਲਤ ਦੇ ਵਿੱਚ ਅਸੀਂ ਪਹੁੰਚ ਗਏ ਹਾਂ ਔਰ ਅਦਾਲਤ ਦੇ ਵਿੱਚ ਜਦੋਂ ਅਦਾਲਤ ਨੇ ਇਹਨਾਂ ਤੋਂ ਤੱਥ ਸਬੂਤ ਮੰਗੇ ਨੇ ਤਾਂ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਇਹ ਅਦਾਲਤ 'ਚ ਹੁਣ ਤੱਕ ਪੇਸ਼ ਨਹੀਂ ਕਰ ਸਕੇ ਜਿੱਦਾਂ ਦੇ ਦੋਸ਼ ਜਸਵੀਰ ਸਿੰਘ ਤੇ ਲਾ ਰਹੇ ਨੇ। ਜਸਵੀਰ ਸਿੰਘ ਦਾ ਵਕੀਲ ਕਹਿੰਦਾ ਕਿ ਅਦਾਲਤ ਤੋਂ ਇਹਨਾਂ ਨੇ ਸੱਤ ਦਿਨਾਂ ਦਾ ਰਿਮਾਂਡ ਪੁੱਛਗਿੱਛ ਲਈ ਮੰਗਿਆ ਸੀ, ਪਰ ਅਦਾਲਤ ਨੇ ਨਹੀਂ ਦਿੱਤਾ। ਅਦਾਲਤ ਨੇ ਸਿਰਫ ਤਿੰਨ ਦਿਨ ਦਾ ਰਿਮਾਂਡ ਦਿੱਤਾ, ਕਿਉਂਕਿ ਜਸਵੀਰ ਸਿੰਘ ਦਾ ਵਕੀਲ ਕਹਿੰਦਾ ਹੈ ਕਿ ਅਦਾਲਤ ਨੂੰ ਵੀ ਇੰਜ ਜਾਪ ਰਿਹਾ ਹੋ ਸਕਦਾ ਹੈ ਕਿ ਕੇਸ ਤਾਂ ਕੁਝ ਹੈ ਨਹੀਂਗਾ, ਤੱਥ ਸਬੂਤ ਕੁਝ ਚੀਜ਼ਾਂ ਪੁਖਤਾ ਹਨ ਨਹੀਂ। ਜਸਵੀਰ ਸਿੰਘ ਯੂਟਿਊਬਰ ਦਾ ਭਰਾ ਕਹਿੰਦਾ ਕਿ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ ਜਸਵੀਰ ਨੂੰ, ਜਸਵੀਰ ਤਾਂ ਆਪੇ ਪੁਲਿਸ ਕੋਲ ਗਿਆ। ਉਹਦਾ ਭਰਾ ਤੇ ਉਹਦਾ ਵਕੀਲ ਦੋਨੋਂ ਕਹਿ ਰਹੇ ਨੇ ਕਿ ਪਿਛਲੇ ਦਿਨਾਂ ਤੋਂ ਜਸਵੀਰ ਸਿੰਘ ਨੂੰ ਜਦੋਂ ਪੜਤਾਲ ਕਰਨ ਦੇ ਲਈ ਪੁਲਿਸ ਨੇ ਬੁਲਾਇਆ ਤਾਂ ਜਸਵੀਰ ਆਪਣੇ ਆਪ ਹਾਜ਼ਰ ਹੋਇਆ। ਜੋ ਕੁਝ ਪੁਲਿਸ ਨੇ ਉਹਦੇ ਤੋਂ ਮੰਗਿਆ, ਸਾਰਾ ਕੁਝ ਪੁਲਿਸ ਨੂੰ ਦਿੱਤਾ ਗਿਆ। ਜਸਵੀਰ ਸਿੰਘ ਯੂਟਿਊਬਰ ਦਾ ਵਕੀਲ ਤੇ ਭਰਾ ਕਹਿੰਦੇ ਨੇ ਕਿ ਜਸਵੀਰ ਸਿੰਘ ਦੇ ਬੈਂਕ ਖਾਤਿਆਂ ਦੀ ਡਿਟੇਲ ਸਾਰੀ ਕਢਾ ਕੇ ਦਿੱਤੀ ਗਈ। ਜਸਵੀਰ ਸਿੰਘ ਦਾ ਪਰਸਨਲ ਫੋਨ ਉਹ ਪੁਲਿਸ ਦੇ ਹਵਾਲੇ ਜਸਵੀਰ ਸਿੰਘ ਨੇ ਆਪ ਕਰ ਦਿੱਤਾ ਸੀ ਔਰ ਹੋਰ ਵੀ ਜੋ ਜੋ ਡਾਕੂਮੈਂਟਸ ਐਵੀਡੈਂਸ ਪੁਲਿਸ ਨੇ ਮੰਗੇ, ਉਹ ਸਾਰੇ ਦੇ ਸਾਰੇ ਪੁਲਿਸ ਨੂੰ ਦੇ ਦਿੱਤੇ ਗਏ ਸੀ। ਪਰ ਹੁਣ ਜਸਵੀਰ ਸਿੰਘ ਯੂਟਿਊਬਰ ਦਾ ਵਕੀਲ ਤੇ ਉਹਦਾ ਭਰਾ ਕਹਿੰਦਾ ਹੈ ਕਿ ਬਿਲਕੁਲ ਮਨਘੜਤ ਝੂਠੇ ਦੋਸ਼ ਲਾ ਕੇ ਜਸਵੀਰ ਸਿੰਘ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਦੇਖੋ, ਮਾਮਲਾ ਇਕੱਲੇ ਜਸਵੀਰ ਦਾ ਨਹੀਂ, ਇਹਦੇ ਵਿੱਚ ਸੱਚ ਕੀ ਹੈ ਤੇ ਝੂਠ ਕੀ ਹੈ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਹੋ ਸਕਦਾ ਹੈ ਕਿ ਜਿਵੇਂ ਉਹਦਾ ਵਕੀਲ ਤੇ ਭਰਾ ਕਹਿ ਰਹੇ ਨੇ ਉਹ ਗੱਲ ਸੱਚੀ ਹੋਵੇ। ਇਹ ਵੀ ਹੋ ਸਕਦਾ ਹੈ ਕਿ ਸੱਚਮੁੱਚ ਉਹ ਕਿਸੇ ਬਹਿਕਾਵੇ ਦੇ ਵਿੱਚ ਆ ਕੇ ਤੇ ਕੁਝ ਗਲਤ ਕਰ ਰਿਹਾ ਹੋਵੇ। ਪਰ ਅੱਜ ਬਠਿੰਡਾ ਦੇ ਵਿੱਚ ਇੱਕ ਬਹੁਤ ਵੱਡਾ ਲੋਕਾਂ ਦਾ ਇਕੱਠ ਹੋਇਆ, ਉਹਦੇ ਵਿੱਚ ਵੀ ਪੁਲਿਸ ਤੇ ਆਹੀ ਦੋਸ਼ ਲੱਗੇ ਨੇ। ਗੋਨਿਆਣੇ ਦਾ ਇੱਕ ਗੱਭਰੂ ਪੁੱਤ ਨਰਿੰਦਰਦੀਪ ਸਿੰਘ, ਪਿਛਲੇ ਦਿਨੀਂ ਉਸ ਦੀ ਮੌਤ ਹੁੰਦੀ ਹੈ ਔਰ ਪਰਿਵਾਰ ਇਹ ਦੋਸ਼ ਲਾਉਂਦਾ ਹੈ ਕਿ ਸਾਡੇ ਟੀਚਰ ਅਧਿਆਪਕ ਤੇਤੀ ਸਾਲਾਂ ਦੇ ਗੱਭਰੂ ਪੁੱਤ ਨੂੰ ਪੁਲਿਸ ਨੇ ਚੱਕਿਆ ਔਰ ਕੋਹ ਕੋਹ ਕੇ ਤਸ਼ੱਦਦ ਕਰਕੇ ਉਹਨੂੰ ਮਾਰ ਦਿੱਤਾ ਗਿਆ। ਪਰਿਵਾਰ ਕਹਿੰਦਾ ਕਿ ਕਰੰਟ ਲਾਏ ਗਏ, ਫਿਰ ਉਹਦੀ ਪੋਸਟਮਾਰਟਮ ਰਿਪੋਰਟ ਆਈ ਹੈ, ਪੋਸਟਮਾਰਟਮ ਰਿਪੋਰਟ ਦੇ ਹਵਾਲੇ ਨਾਲ ਪੀੜਤ ਪਰਿਵਾਰ ਤੇ ਕਈ ਸਾਰੀਆਂ ਜਥੇਬੰਦੀਆਂ ਅੱਜ ਐਸਐਸਪੀ ਦਫ਼ਤਰ ਦੇ ਅੱਗੇ ਇਕੱਠ ਕੀਤਾ, ਐਸਐਸਪੀ ਦਫ਼ਤਰ ਘੇਰਿਆ, ਐਸਐਸਪੀ ਦੇ ਦਫ਼ਤਰ ਅੱਗੇ ਧਰਨਾ ਲਾਇਆ ਤੇ ਉੱਥੇ ਇਹ ਦਾਅਵਾ ਕੀਤਾ ਗਿਆ ਕਿ ਕਰੰਟ ਲਾ ਲਾ ਕੇ ਨਰਿੰਦਰਦੀਪ ਸਿੰਘ ਨੂੰ ਮਾਰਿਆ ਗਿਆ। ਉਹਦਾ ਪਰਿਵਾਰ ਕਹਿੰਦਾ ਹੈ ਕਿ ਨਰਿੰਦਰਦੀਪ ਬਹੁਤ ਪੜ੍ਹਾਈ 'ਚ ਹੁਸ਼ਿਆਰ ਸੀ। ਹੁਣ ਤੱਕ ਉਹਨੇ ਕਈ ਸਾਰੇ ਵਿਦਿਅਕ ਅਦਾਰਿਆਂ 'ਚ ਪੜ੍ਹਾਇਆ, ਕਈ ਸਾਰੇ ਪੁਲਿਸ ਅਫਸਰਾਂ ਦੇ ਬੱਚੇ ਉਹਦੇ ਤੋਂ ਪੜ੍ਹੇ, ਉਹ ਬੜੀ ਚੰਗੀ ਮਿਹਨਤ ਕਰਦਾ ਸੀ। ਨੌ ਬੈਂਡ ਤੱਕ ਉਹਦੇ ਵਿਦੇਸ਼ ਜਾਣ ਲਈ ਆਏ ਸੀ, ਜੇ ਉਹ ਚਾਹੁੰਦਾ ਤੇ ਜਾ ਸਕਦਾ ਸੀ ਪਰਿਵਾਰ ਸਮੇਤ। ਉਹਦਾ ਪਰਿਵਾਰ, ਉਹਦੀ ਪਤਨੀ, ਉਹਦਾ ਪਿਤਾ ਅੱਜ ਐਸਐਸਪੀ ਦਫ਼ਤਰ ਫਰੀਦਕੋਟ ਦੇ ਅੱਗੇ ਖੜ੍ਹ ਕੇ ਬੋਲੇ ਨੇ। ਉਹ ਕਹਿੰਦੇ ਸਾਡੇ ਪੁੱਤ ਦਾ ਕਤਲ ਕੀਤਾ, ਪੁਲਿਸ ਨੇ ਕਤਲ ਕੀਤਾ ਔਰ ਉਹ ਕਹਿੰਦੇ ਕਿ ਪੁਲਿਸ ਨੂੰ ਬਚਾਇਆ ਜਾ ਰਿਹਾ ਹੈ। ਉਹ ਕਹਿੰਦੇ ਕਿ ਹੁਣ ਤੱਕ ਮੁੱਖ ਮੰਤਰੀ ਭਗਵੰਤ ਮਾਨ ਜਾਂ ਪੰਜਾਬ ਸਰਕਾਰ ਦੇ ਕਿਸੇ ਜ਼ਿੰਮੇਵਾਰ ਮੰਤਰੀ ਤੇ ਕਿਸੇ ਨੁਮਾਇੰਦੇ ਦਾ ਇਸ ਮਾਮਲੇ ਤੇ ਕੋਈ ਬਿਆਨ ਤੱਕ ਨਹੀਂ ਆਇਆ। ਉਧਰ ਇੱਕ ਮਾਮਲਾ ਜਿਉਣ ਵਾਲਾ ਪਿੰਡ ਉੱਥੋਂ ਉੱਠਿਆ। ਮਜ਼ਦੂਰ ਪਰਿਵਾਰ ਕਹਿ ਰਿਹਾ ਕਿ ਸਾਡਾ ਮੁੰਡਾ ਪੁਲਿਸ ਚੱਕ ਕੇ ਲੈ ਗਈ ਪੰਜਗਰਾਈ ਥਾਣੇ ਦੇ ਵਿੱਚ ਤੇ ਅੰਤ ਮਾਰ ਕੇ ਸਾਨੂੰ ਫੜਾਤਾ, ਕੁੱਟ-ਕੁੱਟ ਕੇ ਮਾਰਤਾ। ਇਹ ਦੋਸ਼ ਉੱਥੋਂ ਲੱਗੇ ਨੇ। ਉਹਨਾਂ ਨੇ ਚਾਰ ਦਿਨ ਪਹਿਲਾਂ ਪੰਜਗਰਾਈ ਥਾਣੇ ਦਾ ਘਿਰਾਓ ਕੀਤਾ। ਉਹ ਕਹਿੰਦੇ ਨੇ ਕਿ ਇੰਨਾ ਕੁੱਟਿਆ, ਮਰਨਾਊ ਕਰਕੇ ਮਾਰ ਕੇ ਤੇ ਸਾਨੂੰ ਫੜਾਤਾ ਤੇ ਉਸੇ ਦਿਨ ਉਹਦੀ ਮੌਤ ਹੋ ਗਈ। ਹੁਣ ਜਦੋਂ ਪੁਲਿਸ ਦੇ ਉੱਪਰ ਇਹ ਦੋਸ਼ ਲੱਗਦੇ ਨੇ ਤਾਂ ਦੂਜੇ ਪਾਸੇ ਪੁਲਿਸ ਨੇ ਪਿਛਲੇ ਤਿੰਨ ਕੁ ਮਹੀਨਿਆਂ 'ਚ ਰੋਜ਼ਾਨਾ ਵਾਂਗ ਐਨਕਾਊਂਟਰ ਕੀਤੇ ਨੇ। ਉਹ ਐਨਕਾਊਂਟਰਾਂ ਦੇ ਉੱਪਰ ਵੀ ਸਵਾਲ ਉੱਠ ਰਹੇ ਨੇ। ਕਿਹਾ ਜਾ ਰਿਹਾ ਵੀ ਉਹ ਗਲਤ ਐਨਕਾਊਂਟਰ ਨੇ, ਝੂਠੇ ਐਨਕਾਊਂਟਰ ਨੇ। ਜਿਹੜਾ ਕਰਨਲ ਬਾਠ ਦਾ ਪਰਿਵਾਰ ਹੈ, ਉਹਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਚੰਡੀਗੜ੍ਹ ਦੇ ਵਿੱਚ। ਕਰਨਲ ਬਾਠ, ਕਰਨਲ ਪੁਸ਼ਪਿੰਦਰ ਬਾਠ, ਜਿਸ ਨੂੰ ਕੁਝ ਪੁਲਿਸ ਵਾਲਿਆਂ ਨੇ ਪਟਿਆਲਾ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਕੁੱਟਿਆ ਸੀ, ਉਹਦੀ ਬਾਂਹ ਟੁੱਟ ਗਈ ਸੀ, ਉਹਦੇ ਪੁੱਤਰ ਦੇ ਸਿਰ 'ਚ ਸੱਟ ਵੱਜੀ ਸੀ। ਕਰਨਲ ਬਾਠ ਦੀ ਪਤਨੀ ਜਸਵਿੰਦਰ ਕੌਰ ਲਗਾਤਾਰ ਲੜਾਈ ਲੜਦੀ ਰਹੀ ਤੇ ਫਿਰ ਉਸ ਮਾਮਲੇ 'ਚ ਜੋ ਜੋ ਕੁਝ ਹੋਇਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਹੁਣ ਕਰਨਲ ਬਾਠ ਦੀ ਪਤਨੀ ਨੇ ਫਿਰ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਹੈ ਚੰਡੀਗੜ੍ਹ ਦੇ ਵਿੱਚ ਨਰਿੰਦਰਦੀਪ ਸਿੰਘ ਦੇ ਪਰਿਵਾਰ ਨੂੰ ਨਾਲ ਲੈ ਕੇ, ਤੇ ਉੱਥੇ ਫਿਰ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ, ਭਗਵੰਤ ਮਾਨ ਸਰਕਾਰ ਪੁਲਿਸ ਨੂੰ ਬੇਤਹਾਸ਼ਾ ਤਾਕਤਾਂ ਦੇ ਰਹੀ ਹੈ ਔਰ ਪੁਲਿਸ ਮਨ ਮਰਜ਼ੀਆਂ ਕਰ ਰਹੀ ਹੈ। ਬਹੁਤ ਸਾਰੇ ਵਿਅਕਤੀਆਂ ਨੇ ਅੱਜ ਐਸਐਸਪੀ ਦਫ਼ਤਰ ਬਠਿੰਡਾ ਦੀ ਸਟੇਜ ਤੋਂ ਬੋਲਦਿਆਂ ਕਿਹਾ ਕਿ ਪੰਜਾਬ 'ਚ ਦੁਬਾਰਾ ਫਿਰ ਉੱਨੀ ਸੌ ਅੱਸੀ ਤੋਂ ਉੱਨੀ ਸੌ ਨੱਬੇ ਵਾਲਾ ਜੋ ਪੁਲਿਸ ਰਾਜ ਸੀ ਉਹ ਪੈਦਾ ਕੀਤਾ ਜਾ ਰਿਹਾ ਹੈ, ਲੋਕਾਂ ਤੇ ਪੁਲਿਸ ਦੀ ਦਹਿਸ਼ਤ ਪਾਈ ਜਾ ਰਹੀ ਹੈ। ਇਹ ਗੱਲਾਂ ਅੱਜ ਬਕਾਇਦਾ ਸਟੇਜ ਤੋਂ ਬੋਲੀਆਂ ਗਈਆਂ, ਪਰ ਇਹ ਸਭ ਕੁਝ ਦੇ ਉੱਪਰ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਖਾਮੋਸ਼ ਹੈ।
ਚਾਹੀਦਾ ਹੈ ਉਹ ਬੋਲੇ, ਉਹ ਦੱਸੇ ਨਰਿੰਦਰਦੀਪ ਦੀ ਮੌਤ ਦਾ ਸੱਚ ਕੀ ਹੈ, ਉਹ ਵੀ ਸਾਹਮਣੇ ਆਉਣਾ ਚਾਹੀਦਾ ਹੈ। ਤੇ ਜਿਸ ਜਸਬੀਰ ਸਿੰਘ ਯੂਟਿਊਬਰ ਨੂੰ ਫੜਿਆ ਗਿਆ, ਉਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ, ਉਹਦਾ ਵੀ ਸੱਚ ਜਿਹੜਾ ਉਹ ਨਿਰਪੱਖਤਾ ਦੇ ਨਾਲ ਸਾਹਮਣੇ ਆਉਣਾ ਚਾਹੀਦਾ। ਉਧਰ ਗੁਰੂ ਹਰਸਹਾਏ ਇਲਾਕੇ ਦੇ ਵਿੱਚ ਪਿੰਡ ਤਰਿੱਡੇ ਦਾ ਇੱਕ ਨੌਜਵਾਨ ਸਰਪੰਚ ਖੁਦਕੁਸ਼ੀ ਕਰ ਗਿਆ ਗੋਲੀ ਮਾਰ ਕੇ। ਉੱਥੇ ਵੱਡੇ ਦੋਸ਼ ਲੱਗੇ ਨੇ ਹਲਕੇ ਦੇ ਐਮਐਲਏ ਤੇ ਉਹਦੇ ਪੀਏ ਦੇ ਉੱਪਰ। ਪਰਿਵਾਰ ਕਹਿ ਰਿਹਾ ਕਿ ਇਹਨਾਂ ਨੇ ਦਬਾਅ ਪਾ ਕੇ ਸਾਡੇ ਮੁੰਡੇ ਨੂੰ ਮਰਨ ਲਈ ਮਜਬੂਰ ਕੀਤਾ, ਪਰ ਐਮਐਲਏ ਦੀ ਵੀਡੀਓ ਆਉਂਦੀ ਹੈ ਕਿ ਅਸੀਂ ਪਰਿਵਾਰ ਦੇ ਨਾਲ ਆ ਤੇ ਦੋਸ਼ੀ ਜਿਹੜੇ ਵੀ ਨੇ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਪਰਿਵਾਰ ਕਹਿ ਰਿਹਾ ਕਿ ਦੋਸ਼ੀ ਹੋਰ ਕੌਣ ਹੈ, ਦੋਸ਼ੀ ਤੁਸੀਂ ਹੋ। ਪਰ ਹੁਣ ਇਸ ਮਾਮਲੇ ਦੇ ਵਿੱਚ ਕੀ ਹੋਏਗਾ ਅੱਗੇ, ਕੀ ਜਾਂਚ ਪੜਤਾਲ ਹੋਏਗੀ, ਕੀ ਸੱਚ ਝੂਠ ਦਾ ਨਿਤਾਰਾ ਹੋਏਗਾ, ਕੀ ਦੁੱਧ ਦੁੱਧ ਪਾਣੀ ਪਾਣੀ ਹੋਏਗਾ, ਇਹ ਆਉਣ ਵਾਲਾ ਵਕਤ ਦੱਸੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਤੁਸੀਂ ਆਪਣਾ ਕਮੈਂਟ ਵਿਚਾਰ ਜ਼ਰੂਰ ਲਿਖ ਦਿਓ। ਬਹੁਤ ਮਿਹਰਬਾਨੀ, ਧੰਨਵਾਦ।